ਆਹ ਨਾ ਇੱਕ ਵੀਡੀਓ ਦੇਖਿਓ ਤੁਸੀਂ, ਭਾਈ ਰਜਿੰਦਰ ਸਿੰਘ ਦੀ ਵੀਡੀਓ ਆ। ਉਹਨਾਂ ਨੇ ਯਾਨੀ ਬਹੁਤ ਵਧੀਆ ਗੱਲਾਂ ਸਮਝਾਈਆਂ, ਗੱਲ ਸਮਝਣ ਵਾਲੀ ਆ। ਪਰ ਇੱਦਾਂ ਦੇ ਬੰਦੇ ਹੈਗੇ ਆ, ਮੈਂ ਜਾਣਦਾ ਇੱਦਾਂ ਦੇ ਬੰਦਿਆਂ ਨੂੰ, ਜਿੱਦਾਂ ਦੀਆਂ ਬਾਬੇ ਨੇ ਗੱਲਾਂ ਕੀਤੀਆਂ। ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ। ਗੱਲ ਜਮਾਂ ਬਾਬੇ ਦੀ ਸਹੀ ਆ। ਸੁਣੋ ਜਰਾ ਧਿਆਨ ਨਾਲ। ਆਹ ਦੇਖੋ ਬਾਬਾ ਕੀ।
ਮਾੜਾ ਸਮਾਂ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਦੱਸ ਦਿੰਦਾ ਹੈ ਕਿ ਤੁਹਾਡੇ ਨਾਲ ਖੜਨ ਵਾਲਾ ਕੌਣ ਆ ਤੇ ਭੱਜਣ ਵਾਲਾ ਕੌਣ ਆ। ਦੱਸ ਦਿੰਦਾ ਕਿ ਤੁਹਾਡਾ ਆਪਣਾ ਕੌਣ ਆ ਤੇ ਪਰਾਇਆ ਕੌਣ ਆ। ਜਦੋਂ ਮੁਸੀਬਤ ਪੈਂਦੀ ਆ ਤੇ ਉਦੋਂ ਫਿਰ ਇਹ ਭੱਜਦੇ ਆ। ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇਹ। ਜਿਹੜੀਆਂ ਬਹੁਤੀਆਂ ਗੱਲਾਂ ਵਾਲੇ ਹੁੰਦੇ ਨਾ ਕਿ ਯਾਰੀ ਤੂਤ ਦੇ ਮੋਛੇ ਵਾਲੀਆਂ ਗੱਲਾਂ ਤੇ ਦੂਜੀਆਂ ਤੀਜੀਆਂ ਬਾਹਲੀਆਂ ਹਵਾ ਕਰਨੀ, ਉਹ ਪਹਿਲਾਂ ਭੱਜਦੇ ਸਭ ਤੋਂ। ਕੋਈ ਨਹੀਂ ਖੜਦਾ, ਕੋਈ ਸਾਕ ਰਿਸ਼ਤੇਦਾਰ ਸਾਰੇ ਪਿੱਠ ਵਿਖਾ ਜਾਂਦੇ ਨੇ, ਲਾਗੂ ਹੋਏ ਦੁਸ਼ਮਣਾ ਸਾਕ ਪਏ ਭੱਜ ਖਲੇ। ਸੋ ਜੇ ਅੱਜ ਤੁਹਾਨੂੰ ਲੱਗਦਾ ਨਾ ਕਿ ਉਹ ਬੰਦੇ ਤੁਹਾਡੇ ਆਪਣੇ ਆ, ਤੇ ਹੋ ਸਕਦਾ ਜੇ ਤੁਹਾਡੇ ਤੇ ਮੁਸੀਬਤ ਨਹੀਂ ਆਈ। ਜਦੋਂ ਮੁਸੀਬਤ ਆ ਗਈ, ਇੰਨਾ ਨਹੀਂ ਲੱਭਣਾ। ਉਦੋਂ ਤੇ ਬਸ ਇੱਕੋ ਸਹਾਰਾ ਰਹਿ ਜਾਂਦਾ ਕਿ ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤਾਤੀ ਵਾਓ। ਸੋ ਜੇ ਯਾਰੀ ਪਾਉਣੀ ਹੈ ਤੇ ਉਹਨਾਂ ਨਾਲ ਨਾ ਪਾ ਜਿਨ੍ਹਾਂ ਨੇ ਭੱਜ ਜਾਣਾ ਏ। ਯਾਰੀ ਪਾਉਣੀ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਪਾ, ਉਹ ਨਹੀਂ ਕਦੇ ਭੱਜਦਾ। ਉਹ ਨਾਲ ਖੜਦਾ ਏ ਤੇ ਜਿਹਦੇ ਨਾਲ ਉਹ ਖੜ ਜਾਂਦਾ, ਫਿਰ ਦੁਨੀਆ ਦੀ ਭਾਵੇਂ ਵੱਡੀ ਤੋਂ ਵੱਡੀ ਤਾਕਤ ਆ ਜੇ, ਉਹਦਾ ਵਾਲ ਨਹੀਂ ਵਿੰਗਾ ਕਰ ਸਕਦੀ। ਇਸ ਕਰਕੇ ਉਹ ਹੀ ਆ ਸੱਚਾ ਯਾਰ, ਪਰ ਉਹਦੀ ਪਹਿਚਾਣ ਸਾਨੂੰ ਮਾੜੇ ਸਮੇਂ ਚ ਆਉਂਦੀ ਏ। ਸੋ ਮਾੜਾ ਸਮਾਂ ਇਸ ਕਰਕੇ ਮਾੜਾ ਨਹੀਂ ਆ, ਮਾੜਾ ਸਮਾਂ ਬੜਾ ਚੰਗਾ ਏ। ਉਹ ਸਾਨੂੰ ਦੱਸ ਜਾਂਦਾ ਏ ਤੇਰੇ ਆਪਣੇ ਕੌਣ ਆ, ਤੇਰੇ ਪਰਾਏ ਕੌਣ ਆ, ਤੇਰੇ ਵਾਕਿਆ ਯਾਰ ਕੌਣ ਆ। ਕਹਿਣ ਨੂੰ ਤਾਂ ਬੜੇ ਯਾਰ ਹੁੰਦੇ ਆ, ਗੱਲੀਂ ਬਾਤੀਂ ਤੂਤ ਦੇ ਮੋਛੇ ਬੜੇ ਹੁੰਦੇ, ਪਰ ਮੁੜ ਕੇ ਤੂਤ ਦੇ ਮੋਛੇ ਲੱਭਦੇ ਨਹੀਂ ਕਿੱਥੇ ਗਏ।